ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਜੋ ਪੰਜਾਬ ਦੇ ਉੱਪਰੋਂ ਸਾਰਾ ਕੁਝ ਹੋਵੇ, ਫੈਸਲੇ ਪੰਜਾਬ ਤੋਂ ਹੋਣ। ਸਾਡੇ ਬੱਚਿਆਂ ਦਾ, ਜਿਹੜੇ ਛੋਟੇ ਨੇ, ਸਾਡੀਆਂ ਲੰਘ ਚੱਲੀਆਂ, ਬੱਚਿਆਂ ਦਾ ਭਵਿੱਖ ਅਸੀਂ ਆਪਦਾ ਸੁਥਰਾ ਕਰ ਸਕੀਏ। ਲੋਕਾਂ ਨੂੰ ਬੇਨਤੀ ਕਰਾਂਗੇ, ਦੇਖ ਲਏ ਅਸੀਂ ਬਾਦਲ ਦੇਖ ਲਏ, ਕਾਂਗਰਸ ਦੇਖ ਲਈ, ਝਾੜੂ ਦੇਖ ਲਿਆ। ਲੋਕੋ, ਹੁਣ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਗਾਹਾਂ ਨੂੰ ਮਨਦੀਪ ਸਿੰਘ ਨੂੰ ਜਿਤਾ ਕੇ ਗਾਹਾਂ ਨੂੰ 27 ਦੇ ਵਿੱਚ ਅਸੀਂ ਪੰਥਕ ਸਰਕਾਰ ਲੈ ਕੇ ਆਏ ਪੰਜਾਬ। ਹੁਣ ਦਿੱਲੀ ਸਾਰੀ ਆਈ ਬੈਠੀ ਆ ਇੱਥੇ ਲੁੱਟਣ ਨੂੰ ਪੰਜਾਬ ਨੂੰ। ਜਿਹੜੇ ਇੱਥੇ 92 ਸੀ, ਉਹਨਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਨੇ, ਉਹ ਕੁਝ ਬੋਲ ਨਹੀਂ ਰਹੇ। ਦਿੱਲੀ ਵਾਲੇ ਆ ਕੇ ਇੱਥੇ ਚੇਅਰਮੈਨੀਆਂ ਲੈਂਦੇ ਨੇ, ਬੜੇ ਬੜੇ ਅਹੁਦੇ ਲੈਂਦੇ ਨੇ। ਸੋ ਬੇਨਤੀ ਆ ਵੀ ਇਹਨਾਂ ਤੋਂ ਸਾਵਧਾਨ ਹੋ ਜਾਓ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਇਲੈਕਸ਼ਨ ਹੋ ਜਾਵੇ ਤਾਂ ਇਹਨਾਂ ਗੁੰਡਿਆਂ ਦੇ ਹੱਥੋਂ ਸ਼੍ਰੋਮਣੀ ਕਮੇਟੀ ਛਡਾਈ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਦੇਖਦੇ ਹੀ ਆ, ਇੰਨਾ ਚਿਰ ਹੋ ਗਿਆ ਦੱਬਦੇ ਆਉਂਦੇ ਨੂੰ। ਸੈਂਟਰ ਸਰਕਾਰ ਓਨਾ ਚਿਰ ਇਲੈਕਸ਼ਨ ਨਹੀਂ ਕਰਾ ਰਹੀ ਜਿੰਨਾ ਚਿਰ ਬਾਦਲਾਂ ਤੋਂ ਗੁੰਡਾ ਇਹਨਾਂ ਨੂੰ ਕੋਈ ਹੋਰ ਗੁੰਡਾ ਮਿਲ ਨਹੀਂ ਜਾਂਦਾ। ਸੋ ਇਹਨਾਂ ਦੀ ਅੰਦਰੋਂ ਗੱਲ ਇੱਕ ਹੀ ਆ, ਤਾਂ ਇਹਨਾਂ ਨੂੰ ਡਰ ਆ ਪੂਰਾ ਵੀ ਪੰਜਾਬ 'ਚ ਅਸੀਂ ਇਲੈਕਸ਼ਨ ਕਰਾਤਾ, ਬਾਦਲਾਂ ਦੇ ਹੱਥੋਂ ਇਹ ਗੇਮ ਸਾਰੀ ਨਿਕਲ ਜਾਣੀ ਆ ਸ਼੍ਰੋਮਣੀ ਕਮੇਟੀ ਦੀ ਤੇ ਕਿਸੇ ਦੇ ਹੋਰ ਥੱਲੇ ਆ ਜਾਣੀ ਆ, ਫਿਰ ਆਰਐਸਐਸ ਦੀਆਂ ਇੱਥੇ ਨੀਤੀਆਂ ਲਾਗੂ ਹੋਣ ਨਹੀਂ ਦਿੱਤੀਆਂ ਜਾਣਗੀਆਂ। ਸੋ ਉਹਨਾਂ ਨੂੰ ਡਰ ਇਹ ਆ ਜੇ ਹੁਣ ਸਾਰੀਆਂ ਨੀਤੀਆਂ ਆਰਐਸਐਸ ਦੀਆਂ ਚੱਲਦੀਆਂ ਨੇ।
ਪਰ ਜਿਹੜੇ ਉੱਥੇ ਸੁਖਬੀਰ ਬਾਦਲ ਦੇ ਗੁੰਡੇ ਪਾਲੇ ਹੋਏ ਨੇ, ਉਹ ਗਲਤ ਨਹੀਂ ਜਾਣ ਦਿੰਦੇ ਸੀ ਉਹਨਾਂ ਨੂੰ, ਕਿਉਂਕਿ ਉਹ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਈ ਮਾਨ ਸਿੰਘ ਮਾਨ ਨੂੰ ਘੇਰਿਆ ਤੇ ਉਹਨਾਂ ਨਾਲ ਗਲਤ ਕੰਮ ਕਰਿਆ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਕਿਉਂਕਿ ਜੇ ਤੁਸੀਂ ਹੁਣ ਗਾਹਾਂ ਤੋਂ ਐਸਜੀਪੀਸੀ ਦੀ ਚੋਣ ਆ ਰਹੀ ਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਆਉਣਗੇ ਐਸਜੀਪੀਸੀ ਦੀ, ਤੁਹਾਡੇ ਸਾਰੇ ਹੱਲ ਹੋਣਗੇ। ਐਸਜੀਪੀਸੀ ਸਕੂਲ ਤੁਹਾਡੇ ਜਿੰਨੇ ਗਰੀਬ ਬੱਚਿਆਂ ਦੇ ਨਹੀਂ ਪੜ੍ਹਾ ਰਹੇ, ਉਹ ਵੀ ਪੜ੍ਹਾਏ ਜਾਣਗੇ ਤੇ ਹੋਰ ਗੁਰਦੁਆਰਿਆਂ ਦੀਆਂ ਜਿਵੇਂ ਹਸਪੀਟਲ ਖੋਲ੍ਹੇ ਜਾਣਗੇ।
ਹੋਰ ਸਾਡੀ ਪਾਰਟੀ ਲਈ ਬਹੁਤ ਵਧੀਆ ਕੰਮ ਕਰਦੇ ਨੇ ਬਲਵਿੰਦਰ ਸਿੰਘ ਸਿਉੜਾ ਤੇ ਹੋਰ ਸਾਰੇ ਵਰਕਰ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਇਹ ਪਾਰਟੀ ਦੀ, ਤੇ ਆਉਣ ਵਾਲੇ ਸਮੇਂ ਤੇ 27 ਚ ਆਪਾਂ ਪੰਥਕ ਸਰਕਾਰ ਲਿਆ।
ਸਤਿ ਸ੍ਰੀ ਅਕਾਲ।
ਅੱਜ ਸਾਡੇ ਪਰਮਿੰਦਰ ਸਿੰਘ ਮਾਸੂਵਾਲਾ, ਇਹਨਾਂ ਦਾ ਅਹੁਦਾ ਅਸੀਂ ਬਹਾਲ ਕਰਤਾ। ਦੁਬਾਰਾ ਇਹ ਕੰਮ ਕਰਦੇ ਵੀ ਆਏ ਨੇ ਇਹ। ਚਲੋ ਜੋ ਇਹਨਾਂ ਦੀਆਂ ਸੀਗੀਆਂ ਪਿਛਲੀਆਂ, ਕਹਿੰਦਾ ਵੀ ਗਾਹਾਂ ਤੇ ਠੀਕ ਆ, ਮੈਂ ਉਵੇਂ ਹੀ ਹੋਣਗੀਆਂ। ਤੇ ਹੁਣ ਇਹ ਫਿਰ ਚੜ੍ਹਦੀ ਕਲਾ ਨਾਲ ਕੰਮ ਉੱਪਰੇ ਕਰਨਗੇ ਜਿਵੇਂ ਚੱਲਦਾ ਸੀ ਪਹਿਲਾਂ, ਅੱਗੇ ਕਰਦੇ ਵੀ ਆਉਂਦੇ ਨੇ ਇਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰਨੀ ਦੇ ਬਾਦਲ ਤੋਂ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਹੋਈ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸਮਰਾਲੇ ਦੀ ਮੀਟਿੰਗ ਕਰੀ ਆ। 23 ਤਰੀਕ ਨੂੰ ਨੌਵੇਂ ਪਾਤਸ਼ਾਹੀ ਦਾ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਤੇ ਨੰਬਰ 2 ਤੇ ਇੱਕ ਦਰਬਾਰ ਸਾਹਿਬ ਦੇ ਵਿੱਚ ਜੋ ਇਮਾਨ ਸਿੰਘ ਮਾਨ ਜੀ ਨਾਲ ਵਿਹਾਰ ਕੀਤਾ ਉਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਪ੍ਰਸ਼ਾਸਨ ਮੂਹਰੇ ਕਰਕੇ ਮੈਮੋਰੈਂਡਮ ਦੇਣ ਜਾ ਰਹੇ ਸੀਗੇ ਤੇ ਉਹਦੀ ਅਸੀਂ ਨਿਖੇਧੀ ਕਰਦੇ ਸਭ ਤੱਕ ਅੱਖਰਾਂ ਦੇ ਵਿੱਚ। ਸੋ ਇਹ ਮੁੱਦੇ ਤੇ ਅੱਜ ਮੀਟਿੰਗ ਕਰੀ ਆ।
ਤੇ ਪ੍ਰਧਾਨ ਜੀ, ਹੋਰ ਕੀ ਕਿਹੜੇ ਕਿਹੜੀਆਂ ਵਿਚਾਰਾਂ ਹੋਈਆਂ ਨੇ?
ਵਿਚਾਰ ਸਾਰਿਆਂ ਦਾ ਮਸ਼ਵਰਾ ਲਿਆ ਗਿਆ ਵੀ ਕਿੱਦਾਂ ਕਿੱਦਾਂ ਚੱਲਦੇ ਆ, ਅਸੀਂ ਕੀ ਕਰ ਰਹੇ ਆ ਪਾਰਟੀ ਲਈ ਤੇ ਕੌਮੀਅਤ ਲਈ ਕੀ ਕਰ ਰਹੇ ਆ, ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰੇ ਹੀ ਜੋ ਵਰਕਰ ਨੇ ਤੇ ਵਧੀਆ ਕੰਮ ਕਰ ਰਹੇ ਨੇ। ਤੇ ਅਸੀਂ ਵਿਚਾਰਾਂ ਇਹ ਕਰੀਆਂ ਨੇ, ਦੀਨਾ ਕਾਂਗੜਾ 23 ਤਰੀਕ ਨੂੰ ਜਾਣਾ, ਵੱਧ ਤੋਂ ਵੱਧ ਕਾਫਲਾ ਲੈ ਕੇ ਜਾਵਾਂਗੇ ਅਸੀਂ ਪੁਲਿਸ ਜ਼ਿਲ੍ਹਾ ਖੰਨੇ ਤੋਂ। ਹਲਕੇ ਬਾਈ ਹਲਕੇ ਬੱਸਾਂ ਦਾ ਕਰ ਰਹੇ ਹਾਂ ਵੀ ਹਲਕਾ ਸਮਰਾਲੇ ਤੋਂ ਬੱਸ ਜਾਊਗੀ ਤੇ ਉਧਰੋਂ ਖੰਨੇ ਤੇ ਪੈਲ ਤੋਂ ਵੀ ਜਾਵਾਂਗੇ ਲੈ ਕੇ। ਤਿੰਨੇ ਹਲਕੇ ਆਉਂਦੇ, ਤਿੰਨਾਂ ਚੋਂ ਤਿੰਨ ਬੱਸਾਂ ਦਾ ਅਰੇਂਜਮੈਂਟ ਕਰ ਰਹੇ ਹਾਂ ਅਸੀਂ।
ਪ੍ਰਧਾਨ ਜੀ, ਜਿਹੜੀ ਜੀਬੀ ਚੋਣ ਹੋ ਰਹੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਉਹ ਬਹੁਤ ਵਧੀਆ ਚੱਲ ਰਿਹਾ ਕੰਮ। ਭਾਈ ਮਨਦੀਪ ਸਿੰਘ ਸਜੋ ਸਨੀ ਦੇ ਭਰਾਤਾ ਜੀ ਨੇ ਬਹੁਤ ਵੱਡੀ ਰੀੜ ਨਾਲ ਜਿੱਤ ਪ੍ਰਾਪਤ ਕਰਨਗੇ। ਸੋ ਜਿਹੜੇ ਝਾੜੂ ਜਾਂ ਬਾਦਲ ਹੈ, ਕਾਂਗਰਸ, ਇਹਨਾਂ ਕੋਲ ਤਾਂ ਕੁਝ ਨਹੀਂ ਰਿਹਾ। ਕਿਉਂ ਤਰਨਤਾਰਨ ਹਲਕਾ ਜਿਹੜਾ ਹੈ, ਉਹ ਇੱਕ ਪੰਥਕ ਹਲਕਾ ਹੈ। ਜਦ ਵੀ ਕੋਈ ਉੱਥੋਂ ਹਨੇਰੀ ਉੱਠੀ ਹੈ, ਉੱਥੋਂ ਹੀ ਉੱਠੀ ਹੈ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਇਆ ਐਮਪੀ, ਤੇ ਉਸੇ ਤਰ੍ਹਾਂ ਮਨਦੀਪ ਸਿੰਘ ਸਨੀ ਦੇ ਭਰਾਤਾ ਨੂੰ ਬਹੁਤ ਲੰਬੀ ਰੀੜ ਨਾਲ ਜਿਤਾਉਣਗੇ। ਜਾਣੀ ਹੋਰ ਸਾਰਿਆਂ ਨੂੰ ਅੱਧੀ ਵੋਟ ਪਊ ਤਾਂ ਅੱਧੀ ਵੋਟ ਇਹਨੂੰ ਇਕੱਲੇ ਨੂੰ ਪੈਂਦੀ ਆ। 25-30 ਹਜ਼ਾਰ ਵੋਟ ਦੇ ਹਿਸਾਬ ਨਾਲ ਅੱਗੇ ਜਾਊਗਾ। ਕਿਉਂ ਹਰ ਇੱਕ ਦੇ ਬੱਚੇ ਬੱਚੇ ਦੇ ਮੂੰਹ ਤੇ ਮਨਦੀਪ ਸਿੰਘ, ਮਨਦੀਪ ਸਿੰਘ ਖਾਲਸਾ ਹੀ ਚੜਿਆ ਹੋਇਆ।
ਪ੍ਰਧਾਨ ਜੀ, ਤੁਹਾਡੇ ਕੋਲ ਸੀਨੀਅਰ ਅਹੁਦੇਦਾਰ ਹੋ ਜੀ ਤੁਸੀਂ ਪਾਰਟੀ ਦੇ, ਤੇ ਤੁਸੀਂ ਆਪਣਾ ਕਿਵੇਂ ਫਿਰ ਉੱਥੇ ਤਰਨਤਾਰਨ ਜੀ ਦੀ ਚੋਣ ਦੇ ਵਿੱਚ ਆਪਣਾ ਜਿਹੜਾ ਇਹ ਯੋਗਦਾਨ ਪਾ ਰਹੇ ਹੋ?
ਦੇਖੋ, ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਹਲਕਾ ਪ੍ਰਧਾਨ ਨੇ, ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਆਪਣੇ ਆਪਣੇ ਜਿਵੇਂ ਡਿਊਟੀਆਂ ਸਾਂਭੀਆਂ ਹੋਈਆਂ ਨੇ ਸਾਰੇ ਜਵਾਨਾਂ ਦੀਆਂ, ਸਾਰੇ ਕੰਮ ਕਰ ਰਹੇ ਨੇ। ਸੋ ਅਸੀਂ ਵੀ ਫੇਰ ਦੁਬਾਰਾ ਹੁਣ ਜਾਵਾਂਗੇ, ਕੱਲ ਨੂੰ ਚਲੇ ਜਾਵਾਂਗੇ ਆਪਣਾ ਜਥਾ ਲੈ ਕੇ ਉੱਥੇ। ਜਿੰਨੇ ਦਿਨ ਨਹੀਂ ਵੋਟਾਂ ਪੈਂਦੀਆਂ, ਕਹਿਣ ਦਾ ਮਤਲਬ ਵੀ ਛੁੱਟੀ ਨਹੀਂ ਮਿਲਦੀ, 10 ਤਰੀਕ ਤੱਕ ਉੱਥੇ ਜਾ ਕੇ ਡਿਊਟੀ ਜਾਵਾਂਗੇ। ਤਨ ਮਨ ਧਨ ਨਾਲ ਡਿਊਟੀ ਦੇ ਉੱਪਰ ਜਿੱਦਾਂ ਲੱਗੀ ਆ, ਹਾਈ ਕਮਾਨ ਨੇ ਲਾਈ ਆ ਡਿਊਟੀ, ਓਕਣ ਸਾਰੇ ਹੀ ਕੰਮ ਕਰ ਰਹੇ। ਵਰਕ ਸਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਟਿਆ ਹੋਇਆ ਤਰਨਤਾਰਨ ਦੇ ਵਿੱਚ ਜਾ ਕੇ, ਸਾਰੇ ਆਪਦੀਆਂ ਹੋਈਆਂ ਨੇ, ਸਾਰੇ ਘਰਾਂ ਘਰਾਂ ਜਾ ਕੇ ਵਰਕ ਕਰ ਰਹੇ ਨੇ।
ਪ੍ਰਧਾਨ ਜੀ, ਭਗਵੰਤ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਬਿਲਕੁਲ ਜਿਹੜੀ ਹੈ ਸਹੀ ਇਲੈਕਸ਼ਨ ਕਰਾਵਾਂਗੇ, ਉਹਦੇ ਵਿੱਚ ਸਾਰੀ ਪਾਰਦਰਸ਼ਤਾ ਦੇ ਨਾਲ ਕੰਮ ਜਿਹੜਾ ਹੋਊਗਾ ਜੀ ਇਲੈਕਸ਼ਨ।
ਦੇਖੋ, ਉਹ ਤਾਂ ਹੁਣ ਸਾਰਾ ਕੁਝ ਕਹਿੰਦੇ ਨੇ, ਜੇ ਉਹਨਾਂ ਦਾ ਵੱਸ ਚੱਲੇ ਉਹ ਤਾਂ ਜਿੱਤ ਵੀ ਉਹ ਆਪਦੇ ਸਰਟੀਫਿਕੇਟ ਲਈ ਬੈਠੇ ਨੇ ਵੀ ਅਸੀਂ ਜਿੱਤਾਂਗੇ। ਸੋ ਜਿਹੜਾ ਉਹਨਾਂ ਨੇ ਕੈਂਡੀਡੇਟ ਖੜ੍ਹਾ ਕੀਤਾ, ਉਹ ਬਾਦਲਾਂ ਚੋਂ ਆਇਆ ਹੋਇਆ। ਜਦ ਬਾਦਲਾਂ ਨਾਲ ਅਸੀਂ ਦੁੱਧ ਧੋਤਾ ਸੀ, ਹੁਣ ਉਹ ਨਸ਼ੇ ਦਾ, ਸੋ ਉਹਨੂੰ ਬਾਦਲ ਵਾਲੇ ਜਾਂ ਪਸੰਦ ਕਰਦੇ, ਹੁਣ ਉਹਨੂੰ ਝਾੜੂ ਵਾਲੇ ਪਸੰਦ ਕਰਦੇ ਨੇ। ਹੁਣ ਦੁੱਧ ਧੋਤਾ ਗਿਆ ਤੇ ਇਸ ਲਈ ਉਹ ਲੋਕਾਂ ਦੇ ਮਨਾਂ ਤੋਂ ਨਕਾਰੇ ਹੋਏ ਨੇ ਸਾਰੇ। ਚਾਹੇ ਬਾਦਲਾਂ ਦਾ, ਬੀਬਾ ਦਾ ਸਤਿਕਾਰ ਕਰਦੇ ਆ, ਧਰਮੀ ਫੌਜੀ ਦੇ ਪਰਿਵਾਰ ਚੋਂ ਨੇ, ਪਰ ਜਦ ਬਾਦਲਾਂ ਨਾਲ ਚਲੇ ਗਏ, ਪਹਿਲਾਂ ਧਰਮੀ ਫੌਜੀ ਉਹਨਾਂ ਦੇ ਯਾਦ ਨਹੀਂ ਸੀ। ਉੱਥੇ ਰਕਸ਼ੇ ਚਲਾਉਂਦੇ ਫਿਰਦੇ ਨੇ ਦਰਬਾਰ ਸਾਹਿਬ ਦੇ ਵਿੱਚ ਧਰਮੀ ਫੌਜੀ, ਤੇ ਹੁਣ ਉਹਨਾਂ ਦੇ ਧਰਮੀ ਫੌਜੀ ਯਾਦ ਆ ਕੇ 25 ਸਾਲ ਪਹਿਲਾਂ ਰਾਜ ਕੀਤਾ, ਪਹਿਲਾਂ ਕਿੱਥੇ ਸੀਗੇ? ਸੋ ਇਹ ਸੋਚਣ ਦਾ ਵਿਸ਼ਾ ਸਾਰਿਆਂ ਦਾ। ਪਰ ਹੁਣ ਇਹਨਾਂ ਦੇ ਜਦ ਅਸੀਂ ਡੁੱਬਦੀ ਬੇੜੀ ਆ, ਜਦ ਇਹਨਾਂ ਦੇ ਹੁਣ ਯਾਦ ਆਉਣ ਲੱਗੇ ਨੇ ਸਾਰੇ, ਚਾਹੇ ਬੰਦੀ ਸਿੰਘ ਨੇ, ਚਾਹੇ ਧਰਮੀ ਫੌਜੀ ਨੇ, ਪਹਿਲਾਂ ਇਹਨਾਂ ਨੂੰ ਕੋਈ ਯਾਦ ਨਹੀਂ ਸੀਗਾ। ਸੋ ਇਹੀ ਹਾਲ ਕਾਂਗਰਸ ਦਾ। ਜੋ ਨਸ਼ੇ ਅੱਜ ਤੱਕ ਪਹਿਲਾਂ ਘੱਟ ਸੀ, ਝਾੜੂ ਸਰਕਾਰ ਦਾ ਨਸ਼ਾ ਦੁੱਗਣਾ ਹੋ ਗਿਆ, ਕ੍ਰਾਈਮ ਦੁੱਗਣਾ ਹੋ ਗਿਆ। ਆ ਹੁਣ ਤੁਸੀਂ ਦੇਖਦੇ ਹੋ, ਪਹਿਲਾਂ ਜਗਰਾਵਾਂ ਥੋੜ੍ਹੇ ਦਿਨ ਹੋਏ ਨੇ ਮੁੰਡੇ ਦਾ ਕਬੱਡੀ ਵਾਲਾ ਕਤਲ ਹੋ ਗਿਆ, ਇੱਕ ਇੱਥੇ ਹੁਣ ਖੰਨੇ 'ਚ ਹੋ ਗਿਆ। ਸੋ ਇਹ ਗੱਲਾਂ ਨੇ ਵੀ ਨੰਗਾ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਤੇ ਇਹਨਾਂ ਨੂੰ ਵੋਟ ਫਿਰ ਕੌਣ ਪਾਊਗਾ? ਜਿੰਨਾ ਚਿਰ ਪੰਥਕ ਸਰਕਾਰ ਨਹੀਂ ਆਉਂਦੀ। ਆਹ ਇਲੈਕਸ਼ਨ ਆ ਜਿਹੜੀ ਤਰਨਤਾਰਨ ਵਾਲੀ, ਇਹਨੇ ਸਿੱਧ ਕਰਨਾ ਹੈ ਵੀ ਗਾਹਾਂ 27 ਦੇ ਵਿੱਚ ਕਿਹੜੀ ਸਰਕਾਰ ਆਉਣੀ ਆ। ਜੇ ਪੰਥਕ ਸਰਕਾਰ ਆਉਂਦੀ ਆ, ਅਰਦਾਸਾਂ ਕਰਦੇ ਆ ਅਸੀਂ, ਜਿਵੇਂ ਇੱਥੇ ਇਕੱਠੇ ਹੋਏ ਆ ਆਹ ਤਰਨਤਾਰਨ ਦੇ ਵਿੱਚ ਜਿਮਨੀ ਚੋਣ 'ਚ, ਇਸੇ ਤਰ੍ਹਾਂ ਅਸੀਂ 27 ਦੇ ਵਿੱਚ ਇਕੱਠੇ ਹੋਈਏ, ਇਕੱਠੇ ਹੋ ਕੇ ਅਸੀਂ ਇਹਨਾਂ ਨੂੰ ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਜੋ ਪੰਜਾਬ ਦੇ ਉੱਪਰੋਂ ਸਾਰਾ ਕੁਝ ਹੋਵੇ, ਫੈਸਲੇ ਪੰਜਾਬ ਤੋਂ ਹੋਣ। ਸਾਡੇ ਬੱਚਿਆਂ ਦਾ, ਜਿਹੜੇ ਛੋਟੇ ਨੇ, ਸਾਡੀਆਂ ਲੰਘ ਚੱਲੀਆਂ, ਬੱਚਿਆਂ ਦਾ ਭਵਿੱਖ ਅਸੀਂ ਆਪਦਾ ਸੁਥਰਾ ਕਰ ਸਕੀਏ। ਲੋਕਾਂ ਨੂੰ ਬੇਨਤੀ ਕਰਾਂਗੇ, ਦੇਖ ਲਏ ਅਸੀਂ ਬਾਦਲ ਦੇਖ ਲਏ, ਕਾਂਗਰਸ ਦੇਖ ਲਈ, ਝਾੜੂ ਦੇਖ ਲਿਆ। ਲੋਕੋ ਹੁਣ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਗਾਹਾਂ ਨੂੰ ਮਨਦੀਪ ਸਿੰਘ ਨੂੰ ਜਿਤਾ ਕੇ ਗਾਹਾਂ ਨੂੰ 27 ਦੇ ਵਿੱਚ ਅਸੀਂ ਪੰਥਕ ਸਰਕਾਰ ਲੈ ਕੇ ਆਈਏ ਤੇ ਇਹੀ ਬੇਨਤੀ ਕਰਾਂਗੇ ਸਾਰਿਆਂ ਨੂੰ।
ਇੱਕ ਪ੍ਰਧਾਨ ਜੀ, ਜਿਹੜਾ ਸਰਦਾਰ ਇਕਬਾਲ ਸਿੰਘ ਮਾਨ ਜੀ ਦੁਆਰਾ ਮੰਗ ਪੱਤਰ ਦੇਣਾ ਸੀ, ਉਸ ਪੁਆਇੰਟ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ,
ਕਿਹੜੀਆਂ ਕਿਹੜੀਆਂ ਜਿਹੜੀਆਂ ਮੰਗ ਪੱਤਰ ਦੇ ਵਿੱਚ ਵਿਸ਼ੇਸ਼ ਗੱਲਾਂ ਬਾਤਾਂ ਦਰਜ ਸਨ?
ਦੇਖੋ, ਮੰਗ ਪੱਤਰ ਦੇ ਵਿੱਚ ਇੱਕ ਤਾਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਬਾਰੇ ਲਿਖਿਆ ਹੋਇਆ ਸੀਗਾ, ਜੋ ਉੱਥੇ ਕੋਈ ਧੱਕਾਸ਼ਾਹੀ ਹੁੰਦੀ ਆ ਉਹਦੇ ਤੇ ਲਿਖਿਆ ਹੋਇਆ ਸੀ, ਜੋ ਕੋਈ ਗੱਲ ਹੋਈ।
ਤੇ ਬੇਅਦਬੀਆਂ ਹੋਈਆਂ ਨੇ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਇਲੈਕਸ਼ਨ ਹੋ ਜਾਵੇ ਤਾਂ ਇਹਨਾਂ ਗੁੰਡਿਆਂ ਦੇ ਹੱਥੋਂ ਸ਼੍ਰੋਮਣੀ ਕਮੇਟੀ ਛਡਾਈ ਜਾਵੇ ਤਾਂ ਵਧੀਆ ਗੱਲ ਆ, ਨਹੀਂ ਤਾਂ ਦੇਖਦੇ ਹੀ ਆ, ਇੰਨਾ ਚਿਰ ਹੋ ਗਿਆ ਦਬਦੇ ਆਉਂਦੇ ਨੂੰ। ਸੈਂਟਰ ਸਰਕਾਰ ਓਨਾ ਚਿਰ ਇਲੈਕਸ਼ਨ ਨਹੀਂ ਕਰਾ ਰਹੀ ਜਿੰਨਾ ਚਿਰ ਬਾਦਲਾਂ ਤੋਂ ਗੁੰਡਾ ਇਹਨਾਂ ਨੂੰ ਕੋਈ ਹੋਰ ਗੁੰਡਾ ਮਿਲ ਨਹੀਂ ਜਾਂਦਾ। ਸੋ ਇਹਨਾਂ ਦੀ ਅੰਦਰੋਂ ਗੱਲ ਇੱਕ ਹੀ ਆ, ਤਾਂ ਇਹਨਾਂ ਨੂੰ ਡਰ ਆ ਪੂਰਾ ਵੀ ਪੰਜਾਬ 'ਚ ਅਸੀਂ ਇਲੈਕਸ਼ਨ ਕਰਾਤਾ, ਬਾਦਲਾਂ ਦੇ ਹੱਥੋਂ ਇਹ ਗੇਮ ਸਾਰੀ ਨਿਕਲ ਜਾਣੀ ਆ ਸ਼੍ਰੋਮਣੀ ਕਮੇਟੀ ਦੀ ਤੇ ਕਿਸੇ ਦੇ ਹੋਰ ਥੱਲੇ ਆ ਜਾਣੀ ਆ, ਫਿਰ ਆਰਐਸਐਸ ਦੀਆਂ ਇੱਥੇ ਨੀਤੀਆਂ ਲਾਗੂ ਹੋਣ ਨਹੀਂ ਦਿੱਤੀਆਂ ਜਾਣਗੀਆਂ। ਸੋ ਉਹਨਾਂ ਨੂੰ ਡਰ ਇਹ ਆ, ਜੇ ਹੁਣ ਸਾਰੀਆਂ ਨੀਤੀਆਂ ਆਰਐਸਐਸ ਦੀਆਂ ਚੱਲਦੀਆਂ ਨੇ ਤੇ ਇਹਦੇ ਵਿੱਚ ਕੌੜਾ ਸੱਚ ਆ ਇਹ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਬਿਲਕੁਲ, ਮੈਸੇਜ ਤਾਂ ਇਹੀ ਆ ਜੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਦੇਖੋ, ਬਹੁਤ ਚਿਰ ਹੋ ਗਿਆ ਸਾਨੂੰ ਲੁੱਟਾਂ, ਕਾਂਗਰਸ ਨੇ ਵੀ ਰਾਜ ਕਰ ਲਿਆ, ਬਾਦਲ ਨੇ ਵੀ ਕਰ ਲਿਆ, ਝਾੜੂ ਨੂੰ ਮੌਕਾ ਵੀ ਦੇਤਾ, ਕਿਸੇ ਤੋਂ ਕੁਛ ਨਹੀਂ ਪੰਜਾਬ ਦਾ ਬਣਿਆ, ਉਲਟਾ ਲੁੱਟਿਆ ਹੀ ਆ ਪੰਜਾਬ। ਹੁਣ ਦਿੱਲੀ ਸਾਰੀ ਆਈ ਬੈਠੀ ਆ ਇੱਥੇ ਲੁੱਟਣ ਨੂੰ ਪੰਜਾਬ ਨੂੰ। ਜਿਹੜੇ ਇੱਥੇ 92 ਸੀ ਉਹਨਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਨੇ, ਉਹ ਕੁਛ ਬੋਲ ਨਹੀਂ ਰਹੇ। ਦਿੱਲੀ ਵਾਲੇ ਆ ਕੇ ਇੱਥੇ ਚੇਅਰਮੈਨੀਆਂ ਲੈਂਦੇ ਨੇ, ਬੜੇ ਬੜੇ ਅਹੁਦੇ ਲੈਂਦੇ ਨੇ। ਸੋ ਬੇਨਤੀ ਆ ਵੀ ਇਹਨਾਂ ਤੋਂ ਸਾਵਧਾਨ ਹੋ ਜਾਓ। ਜਿਹੜੀ ਪੰਥਕ ਸਰਕਾਰ ਹੋਊਗੀ ਉਹ ਤੁਹਾਡੇ ਸਾਰਿਆਂ ਦਾ ਭਵਿੱਖ ਸੁਧਾਰੂਗੀ। ਸਾਨੂੰ ਫ੍ਰੀ ਦੀਆਂ ਕਣਕਾਂ ਦੀ ਲੋੜ ਨਹੀਂ, ਸਾਨੂੰ ਲੋੜ ਆ ਪੜ੍ਹਾਈ ਦੀ ਤੇ ਇਲਾਜ ਦੀ। ਸੋ ਸਾਨੂੰ ਇਹ ਮਿਲ ਜਾਵੇ ਫ੍ਰੀ, ਬਹੁਤ ਵੱਡੀ ਗੱਲ ਹੈ ਤੇ ਹੋਰ ਅਸੀਂ ਰੋਟੀ ਆਪਦੀ ਕਮਾਈ ਕਰਕੇ ਖਾ ਸਕਦੇ ਆ।
ਪ੍ਰਧਾਨ ਜੀ, ਮਾਨ ਸਾਹਿਬ ਦਾ ਕਹਿਣਾ ਹੈ ਵੀ ਜਿਹੜੀ ਵਿਕਾਸ ਦੀ ਜਿੱਤ ਹੋਣੀ ਹੈ ਜੀ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ, ਤੇ ਪੰਜਾਬ ਦੇ ਵਿੱਚ ਜਿਹੜਾ ਬਹੁਤ ਵੱਡਾ ਵਿਕਾਸ ਹੋਇਆ ਹੈ, ਉਹਦੀ ਜਿਹੜੀ ਜਿੱਤ ਲਗਭਗ ਤੈਅ ਹੈ।
ਭਗਵੰਤ ਮਾਨ ਜੀ ਕਹਿੰਦੇ ਨੇ ਇਹ?
ਹਾਂਜੀ।
ਦੇਖੋ, ਵਿਕਾਸ ਤਾਂ ਹੁਣ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਕੀ ਵਿਕਾਸ ਕਰ ਰਹੇ ਨੇ। ਧਰਨਾ ਲੱਗਿਆ ਹੋਇਆ ਸੀ ਕਿਸਾਨਾਂ ਦਾ ਬਾਰਡਰਾਂ ਤੇ, ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਉਦੋਂ ਬਾਅਦ ਧਰਨਾ ਚੁਕਾਉਂਦੇ ਨੇ, ਕਿਹੜੇ ਹਿਸਾਬ ਨਾਲ ਟਰਾਲੀ ਚੋਰੀਆਂ ਹੁੰਦੀਆਂ ਨੇ। ਸੋ ਇਹ ਵਿਕਾਸ ਆ ਇਹਨਾਂ ਦਾ। ਜੇ ਇੱਕ ਚੀਜ਼ ਚੱਲਦੀ ਆ, ਬਣਾਉਂਦੇ ਨੇ ਉਹਨੂੰ, ਉਹ ਉੱਥੇ ਵਿਚਾਲੇ ਛੱਡ ਕੇ ਕਹਿੰਦੇ ਨੇ ਗਾਹਾਂ ਤਿਆਰ ਕਰਾਂਗੇ। ਕਿਉਂ, ਹੋਰ ਇਹਨਾਂ ਕੋਲੇ ਹੈ ਹੀ ਨਹੀਂ। ਕਿਸੇ ਪਿੰਡ 'ਚ ਦੇਖ ਲਓ, ਗ੍ਰਾਂਟ ਨਹੀਂ ਜਾਂਦੀ, ਕੋਈ ਵਿਕਾਸ ਦਾ ਕੰਮ ਨਹੀਂ ਹੈ ਕਿਤੇ। ਵਿਕਾਸ ਨਵਾਂ ਅਖਬਾਰਾਂ 'ਚ ਤੇ ਖਬਰਾਂ 'ਚ ਵਿਕਾਸ ਆ, ਗਰਾਊਂਡ ਤੇ ਕੋਈ ਵਿਕਾਸ ਨਹੀਂ ਹੈਗਾ।
ਪ੍ਰਧਾਨ ਜੀ, ਕੁਝ ਲਾਸਟ ਵਿੱਚ ਹੋਰ ਕਹਿਣਾ ਚਾਹੁੰਦੇ ਹੋ ਖਾਸ?
ਹਾਂ, ਲਾਸਟ ਵਿੱਚ ਤਾਂ ਇਹੀ ਆ ਜੀ, ਹੁਣ ਵਾਰ-ਵਾਰ ਇਹੀ ਬੇਨਤੀ ਕਰਾਂਗੇ ਪੰਜਾਬ ਦੀ ਆਵਾਮ ਨੂੰ, ਚਾਹੇ ਉਹ NRI ਭਰਾ ਨੇ, ਵੀ ਇਹਨਾਂ ਦੇ ਚੁੰਗਲਾਂ ਦੇ ਵਿੱਚੋਂ ਨਿਕਲ ਕੇ ਬਸ ਗਾਹਾਂ ਨੂੰ 27 ਦੇ ਵਿੱਚ ਪੰਥਕ ਸਰਕਾਰ ਲੈ ਕੇ ਆਓ। ਬਾਕੀ ਅੱਜ ਜੋ ਮੀਟਿੰਗ ਦਾ ਸਾਡਾ ਸਿੱਟਾ ਬਹੁਤ ਵਧੀਆ ਨਿਕਲਿਆ। ਧੰਨਵਾਦ ਵੀਰ ਦਾ, ਨਿੰਮ ਜ਼ਿਮੀਂਦਾਰਾ ਢਾਬਾ ਵੀਰ, ਤੇ ਇੱਥੇ ਮੀਟਿੰਗ ਕਰਦੇ ਆ ਹਰ ਇੱਕ ਵਾਰ ਅਸੀਂ, ਤੇ ਬਹੁਤ ਵਧੀਆ ਇਨਸਾਨ ਨੇ ਇਹ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜੋ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਪਰਮਿੰਦਰ ਸਿੰਘ ਖਾਲਸਾ ਜੋ ਪਹਿਲਾਂ, ਇਹਨਾਂ ਨੂੰ ਦੁਬਾਰਾ ਅਸੀਂ ਬਹਾਲ ਕੀਤਾ ਅਹੁਦੇ ਤੇ, ਤੇ ਬਾਕੀ ਨਵਾਂ ਸਿੰਘ ਸਾਹਿਬ ਆਏ ਨੇ, ਸਾਡੇ ਪਾਰਟੀ 'ਚ ਸ਼ਾਮਲ ਹੋਏ ਨੇ, ਤੇ ਰਣਜੀਤ ਸਿੰਘ ਫਿਰ ਅੱਜ ਸਾਡੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ, ਧੰਨਵਾਦ ਸਾਰਿਆਂ ਦਾ। ਮਨਜੀਤ ਸਿੰਘ ਤੇ ਬਾਈ ਨਛੱਤਰ, ਕਸ਼ਮੀਰਾ ਸਿੰਘ ਜੀ, ਹਾਂ, ਪ੍ਰਗਟ ਸਿੰਘ ਜੀ ਤੇ ਜਗਤਾਰ ਸਿੰਘ ਤੇ ਸਾਰੇ ਵੀਰਾਂ ਦਾ। ਕੁਛ ਸਿੰਘ ਚਲੇ ਗਏ, ਕਾਹਲੀ ਸੀਗੀ, ਜਤਿੰਦਰ ਹੋਣੀ ਵੀ ਸੀਗੇ ਸਾਰੇ। ਤੇ ਧੰਨਵਾਦ ਸਾਰਿਆਂ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੜ੍ਹੀ ਸਾਹਿਬ, ਜਿਹੜੀ ਆਪਣੀ ਅੱਜ ਵਿਸ਼ੇਸ਼ ਮੀਟਿੰਗ ਹੋਈ ਹੈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੀ ਅੱਜ ਮੀਟਿੰਗ ਹੋਈ ਆ, ਬਲਵਿੰਦਰ ਸਿੰਘ ਪ੍ਰਧਾਨ ਸਿਉੜਾ ਦੀ ਅਗਵਾਈ ਵਿੱਚ ਹੋਈ ਆ। ਇਹ ਮੀਟਿੰਗ ਇਹ ਹੋਈ ਆ ਕਿ ਇੱਕ ਤਾਂ ਜਿਹੜਾ ਦੀਨਾ ਕਾਂਗੜ ਜਾਣਾ 23 ਤਰੀਕ ਨੂੰ ਗੁਰੂ ਤੇਗ ਬਹਾਦਰ ਜੀ ਦੇ ਉਹਦੇ ਉੱਤੇ ਸਾਹਿਬ ਜੀ ਤੇ ਉਹਦੇ ਬਾਰੇ ਹੋਈ ਆ ਵੀ ਵੱਧ ਤੋਂ ਵੱਧ ਸੰਗਤ ਲੈ ਕੇ ਜਾਣਾ। ਤੇ ਇੱਕ ਹੋਈ ਆ ਜਿਹੜੀਆਂ ਆਪਣੀਆਂ ਤਰਨ ਤਾਰਨ ਚੋਣਾਂ ਨੇ ਵੀ ਉਹ ਬਹੁਤ ਵਧੀਆ ਇਨਸਾਨ ਨੇ ਭਾਈ ਸੰਦੀਪ ਸਿੰਘ, ਵੀ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ। ਉਹਨੇ ਬਹੁਤ ਵਧੀਆ ਪੰਥ ਲਈ ਕੰਮ ਕੀਤਾ, ਬਹੁਤ ਯੋਧੇ ਨੇ। ਉਹਦਾ ਭਾਈ ਵੀ ਉਹ ਜੇਲ੍ਹ 'ਚ ਕੰਮ ਕੀਤਾ, ਉਹ ਬਹੁਤ ਵਧੀਆ ਯੋਧੇ ਨੇ, ਉਹਨਾਂ ਨੇ ਕੰਮ ਕੀਤਾ ਯੋਧਿਆਂ ਵਾਲਾ, ਵੀ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ। ਤੇ ਅਸੀਂ ਤਾਂ ਇਹੀ ਕਹਿੰਦੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕੋ ਇੱਕ ਇਨਸਾਨ ਨੇ ਜਿਹੜੇ ਪੰਥ ਲਈ ਕੰਮ ਕਰਦੇ ਨੇ। ਹੋਰ ਤਾਂ ਸਭ ਕੁਝ ਦੇਖ ਹੀ ਲਿਆ ਤੁਸੀਂ, ਝਾੜੂ ਵਾਲੇ ਦੇਖ ਲਏ, ਅਕਾਲੀ ਦੇਖ ਲਏ, ਕਾਂਗਰਸ ਦੇਖ ਲਏ, ਬਹੁਤ ਆਏ ਆ ਕੇ ਚਲੇ ਗਏ, ਕਿਸੇ ਨੇ ਕੋਈ ਪੰਥ ਬਾਰੇ ਨਹੀਂ ਸੋਚਿਆ। ਇੱਕੋ ਸੋਚ ਆ ਜਿਹੜੀ ਪੰਥ ਲਈ ਸੋਚ ਆ, ਉਹੀ ਸਿਮਰਨਜੀਤ ਸਿੰਘ ਮਾਨ ਆ, ਵੀ ਸੰਤਾਂ ਦੀ ਸੋਚ ਤੇ ਚੱਲਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਉਹਨਾਂ ਦੀ ਸੋਚ ਤੇ ਚੱਲਦੇ ਨੇ। ਇੱਕੋ ਪਾਰਟੀ ਆ ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ, ਉਹਨਾਂ ਨੂੰ ਤਰਨ ਤਾਰਨ ਤੋਂ ਜਿਤਾਓ ਤਾਂ ਕਿ ਆਪਾਂ ਪੰਥਕ ਚਿਹਰਾ ਮੂਹਰੇ ਲਿਆ ਸਕੀਏ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ। ਹੋਰ ਸਾਡੀ ਪਾਰਟੀ ਲਈ ਬਹੁਤ ਵਧੀਆ ਕੰਮ ਕਰਦੇ ਨੇ ਬਲਵਿੰਦਰ ਸਿੰਘ ਸਿਉੜਾ ਤੇ ਹੋਰ ਸਾਰੇ ਵਰਕਰ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ ਇਹ ਪਾਰਟੀ ਦੀ, ਤੇ ਆਉਣ ਵਾਲੇ ਸਮੇਂ ਤੇ 27 ਚ ਆਪਾਂ ਪੰਥਕ ਸਰਕਾਰ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੜ੍ਹੀ ਸਾਹਿਬ, ਹੋਰ ਕੁਝ ਖਾਸ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਜੀ ਦੇਖੋ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੋ ਇਮਾਨ ਸਿੰਘ ਮਾਨ ਇੱਕ ਮੰਗ ਪੱਤਰ ਦੇਣ ਗਏ ਸੀ ਉੱਥੇ ਅੰਮ੍ਰਿਤਸਰ, ਉਹਦੇ ਨਾਲ ਬਹੁਤ ਧੱਕਾ ਕੀਤਾ ਪੁਲਿਸ ਨੇ ਤੇ ਪ੍ਰਸ਼ਾਸਨ ਨੇ। ਇਹੀ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ, ਗੁਰਦੁਆਰੇ ਇਹਨਾਂ ਤੋਂ ਆਜ਼ਾਦ ਕਰਾਈਏ। ਇਹ ਬਹੁਤ ਧੱਕਾ ਕਰਦੇ ਨੇ ਤੇ ਸੰਗਤ ਨਾਲ, ਹੋਰ ਸਾਰੇ ਲੋਕਾਂ ਨਾਲ ਇਹ ਬਹੁਤ ਧੱਕਾ ਕਰਦੇ ਨੇ। ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਤੇ ਗੁਰਦੁਆਰੇ ਇਹਨਾਂ ਤੋਂ ਆਜ਼ਾਦ ਕਰਾਈਏ ਆਉਣ ਵਾਲੇ ਸਮੇਂ 'ਚ।
ਪ੍ਰਧਾਨ ਜੀ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅੱਜ ਮਾਛੀਵਾੜੇ ਦੇ ਸਰਕਲ ਮਾਛੀਵਾੜੇ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਬਲਵਿੰਦਰ ਸਿੰਘ ਸਿਉੜਾ ਜ਼ਿਲ੍ਹਾ ਪ੍ਰਧਾਨ ਖੰਨਾ ਦੇ ਆਏ ਨੇ। ਉਹਨਾਂ ਨੇ ਅੱਜ ਮੀਟਿੰਗ ਬਾਰੇ ਇਹ ਪੁੱਛਿਆ ਵੀ ਜਿਹੜੀ ਆਪਣੀਆਂ ਐਸਜੀਪੀਸੀ ਦੀਆਂ ਵੋਟਾਂ ਬਾਰੇ ਗੱਲਬਾਤ ਹੋਈ ਆ, 350 ਜਿਹੜਾ ਗੁਰੂ ਤੇਗ ਬਹਾਦਰ ਦਾ ਦਿਨ ਮਨਾਉਣਾ ਦੀਨਾ ਕਾਂਗੜ, ਉਹਦੇ ਬਾਰੇ ਸੰਬੰਧ ਵਿੱਚ ਹੋਈ ਆ ਵੀ ਸਾਰੀ ਗੱਲਬਾਤ ਕਰਕੇ ਸਾਰੇ ਬੰਦਿਆਂ ਦੀ ਜ਼ਿੰਮੇਵਾਰੀ ਲਾਉਣ ਦੀ ਗੱਲਬਾਤ ਕੀਤੀ ਆ ਪ੍ਰਧਾਨ ਸਾਹਿਬ ਨੇ ਤੇ ਸਾਰਿਆਂ ਦਾ ਸੁਝਾਅ ਲਿਆ। ਤੇ ਇੱਕ ਹੋਈ ਆ ਮੀਟਿੰਗ ਜਿਹੜੀ ਪਰਵਿੰਦਰ ਸਿੰਘ ਆਪਣਾ ਸਰਕਲ ਪ੍ਰਧਾਨ ਲਾਏ ਨੇ ਮਾਛੀਵਾੜੇ ਦੇ, ਕਿਉਂਕਿ ਇਹ ਪਹਿਲਾਂ ਇਹ ਤੋਂ ਗਲਤੀਆਂ ਹੋਈਆਂ ਨੇ, ਪਹਿਲਾਂ ਪ੍ਰੈਸ ਸਕੱਤਰ ਸੀ, ਇਹ ਤੋਂ ਗਲਤੀਆਂ ਕੁਝ ਹੋਈਆਂ ਨੇ ਮੰਨਦਾ, ਪਰ ਇਹ ਕਹਿੰਦਾ ਹੁਣ ਗਾਹਾਂ ਨੂੰ ਗਲਤੀ ਨਹੀਂ ਹੋਊਗੀ। ਤੇ ਬਲਵਿੰਦਰ ਸਿੰਘ ਸਿਉੜਾ ਜੀ ਇਹਨਾਂ ਨੂੰ ਪੁੱਛਿਆ ਸਾਰਾ ਕੁਝ ਤੇ ਕੰਮ ਕਰਦਾ ਇਹ ਤੇ ਕਰਦਾ ਵੀ ਰਹੂਗਾ। ਇਹਨੂੰ ਕਹਿੰਦਾ ਵੀ ਵੱਧ ਤੋਂ ਵੱਧ ਆਪਣੇ ਬੰਦੇ ਜੋੜ ਪਾਰਟੀ ਨਾਲ ਤੇ ਜਿਹੜੀਆਂ ਮੈਂਬਰਸ਼ਿਪ ਦੀਆਂ ਪਰਚੀਆਂ ਨੇ ਉਹ ਵੱਧ ਤੋਂ ਵੱਧ ਕਟਾ ਕੇ ਪਿੰਡਾਂ ਪਿੰਡਾਂ 'ਚ ਜਾ ਕੇ ਇਹ ਕੰਮ ਕਰ।
ਇਮਾਨ ਸਿੰਘ ਮਾਨ ਜਿਹੜੇ ਆਪਣੀ ਪਾਰਟੀ ਦੇ ਹੈੱਡ ਨੇ ਜੀ, ਉਹਨਾਂ ਦੇ ਬਾਰੇ 'ਚ ਤੁਸੀਂ ਕੀ ਗੱਲਬਾਤ ਕਹਿਣਾ ਚਾਹੁੰਦੇ ਹੋ? ਕਿਉਂਕਿ ਅੰਮ੍ਰਿਤਸਰ ਕਾਫੀ ਪੁਲਿਸ ਦੇ ਨਾਲ ਜਿਹੜੀ ਜੋ ਮੈਟਰ ਭਖਿਆ ਜੀ, ਉਹਦੇ ਬਾਰੇ ਕੀ ਕਹਿਣੇ ਹੋ?
ਉਹ ਜੀ ਜੋ ਹੋਈ ਆ, ਉਹਨਾਂ ਨੇ ਆਪਣਾ ਮੰਗ ਪੱਤਰ ਦੇਣਾ ਸੀ, ਪਰ ਜਿਹੜੇ ਉੱਥੇ ਸੁਖਬੀਰ ਬਾਦਲ ਦੇ ਗੁੰਡੇ ਪਾਲੇ ਹੋਏ ਨੇ ਉਹ ਗਲਤ ਨਹੀਂ ਜਾਣ ਦਿੰਦੇ ਸੀ ਉਹਨਾਂ ਨੂੰ, ਕਿਉਂਕਿ ਉਹ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਮਾਨ ਸਿੰਘ ਮਾਨ ਨੂੰ ਘੇਰਿਆ ਤੇ ਉਹਨਾਂ ਨਾਲ ਗਲਤ ਕੰਮ ਕਰਿਆ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਕਿਉਂਕਿ ਜੇ ਤੁਸੀਂ ਹੁਣ ਗਾਹਾਂ ਤੋਂ ਐਸਜੀਪੀਸੀ ਦੀ ਚੋਣ ਆ ਰਹੀ ਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਆਉਂਗੇ ਐਸਜੀਪੀਸੀ ਦੀ, ਤੁਹਾਡੇ ਸਾਰੇ ਹੱਲ ਹੋਣਗੇ। ਐਸਜੀਪੀਸੀ ਸਕੂਲ ਤੁਹਾਡੇ ਜਿੰਨੇ ਗਰੀਬ ਬੱਚਿਆਂ ਦੇ ਨਹੀਂ ਪੜ੍ਹਾ ਰਹੇ ਉਹ ਵੀ ਪੜ੍ਹਾਏ ਜਾਣਗੇ ਤੇ ਹੋਰ ਗੁਰਦੁਆਰਿਆਂ ਦੀਆਂ ਜਿਵੇਂ ਹਸਪੀਟਲ ਖੋਲ੍ਹੇ ਜਾਣਗੇ। ਤੇ ਵੱਧ ਤੋਂ ਵੱਧ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ, ਕਿਉਂਕਿ ਆਪਾਂ ਸੁਖਬੀਰ ਬਾਦਲ ਤੋਂ ਇਹ ਐਸਜੀਪੀਸੀ ਛੁਡਾ ਸਕੀਏ।
ਹਾਂਜੀ, ਜਿਹੜਾ ਮਾਨ ਸਾਹਿਬ ਦੇ ਵੱਲੋਂ ਮੰਗ ਪੱਤਰ ਦੇਣਾ ਸੀ ਜੀ, ਉਹਦੇ ਵਿੱਚ ਕੀ ਲਿਖਿਆ ਹੋਇਆ ਸੀ ਜੀ?
ਉਹਦੇ ਵਿੱਚ ਤਾਂ ਇਹੀ ਲਿਖਿਆ ਹੋਇਆ ਸੀਗਾ ਜੀ, ਜਿਹੜੀਆਂ ਸਾਡੀਆਂ ਮੰਗਾਂ ਨੇ ਵੀ ਜਿਵੇਂ ਸੁਖਬੀਰ ਬਾਦਲ ਨੇ ਉੱਥੇ ਐਸਜੀਪੀਸੀ ਦੇ ਉੱਥੇ ਗੰਦ ਪਾਇਆ ਹੋਇਆ, ਜਿਹੜਾ ਵੀ ਕੋਈ ਮੰਨ ਲਓ ਕਿਸੇ ਕੋਈ ਬੰਦਾ ਯਾਤਰੀ ਜਾਂਦਾ ਉਹਨੂੰ ਨਹੀਂ ਕਮਰਾ ਮਿਲਦਾ ਤੇ ਮੰਨ ਲਓ ਵੀ ਉਹਦਾ ਉਹੀ ਮੰਗਾਂ ਲਿਖੀਆਂ ਹੋਈਆਂ ਸੀਗੀਆਂ।
ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਸੀ।
ਵੀ ਵੋਟਾਂ ਬਾਰੇ ਕਹਿੰਦੇ ਸੀਗੇ ਵੀ ਛੇਤੀ ਤੋਂ ਛੇਤੀ ਐਸਜੀਪੀਸੀ ਦੀਆਂ ਵੋਟਾਂ ਹੋਈਆਂ ਕਰਵਾਈਆਂ ਜਾਣ, 14 ਸਾਲ ਹੋ ਗਏ ਵੀ ਉਹ ਨਹੀਂ ਪਈਆਂ।
ਇਹਦੇ ਨਾਲ ਕੀ ਪ੍ਰਭਾਵ ਕੀ ਪੈਂਦਾ ਜੀ, ਜੇ ਫਿਰ ਵੋਟਾਂ ਨਹੀਂ ਪਈਆਂ ਹੈਗੀਆਂ ਤਾਂ ਉਹਦੇ ਨਾਲ ਤੁਸੀਂ ਕੀ ਸਮਝਦੇ ਹੋ ਕੀ ਨੁਕਸਾਨ ਹੋਇਆ ਜੀ ਕੌਮ ਦਾ?
ਜਮਹੂਰੀਅਤ
ਜਮਹੂਰੀਅਤ
ਬਹਾਲ ਕੀਤੀ ਜਾਵੇ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।